ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮੁੱਦਕੀ ਦੀ ਨਵੀਂ ਬਣੀ ਲਾਇਬਰੇਰੀ ਇਮਾਰਤ ਦਾ ਵਿਧਾਇਕ ਨੇ ਕੀਤਾ ਉਦਘਾਟਨ। ਫਿਰੋਜ਼ਪੁਰ ਹਲਕਾ ਵਿਧਾਇਕ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਨੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮੁੱਦਕੀ ਵਿਖੇ ਨਵੀਂ ਬਣੀ ਲਾਇਬਰੇਰੀ ਇਮਾਰਤ ਦਾ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ। ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮਾਣਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਮਾਰਤ ਤੇ ਲਾਇਬਰੇਰੀ ਦਾ 9,65,000 ਰੁਪਏ ਸਕੂਲ ਨੂੰ ਭੇਜੇ ਸਨ। ਜਦੋਂ ਵਿਧਾਇਕ ਰਜਨੀਸ਼ ਕੁਮਾਰ ਦਹੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿੱਚ 4 ਮਹੀਨੇ ਪਹਿਲਾਂ ਆਏ ਸਨ। ਉਹਨਾਂ ਨੇ ਫੰਡ ਮਨਜ਼ੂਰ ਕਰਕੇ ਸਕੂਲ ਲਈ ਮੁਹੱਈਆ ਕਰਵਾਇਆ ਹੈ ਅਤੇ ਅੱਜ ਇਮਾਰਤ ਬਣ ਕੇ ਲਾਇਬਰੇਰੀ ਤਿਆਰ ਕੀਤੀ ਗਈ ਹੈ।
ਲਾਇਬ੍ਰੇਰੀ ਹਾਲ ਦੇ ਵਿੱਚ ਬੈਠੇ ਮੇਰੇ ਨਾਲ ਮੰਚ ਤੇ ਬਿਰਾਜਮਾਨ ਮੇਰੇ ਬੜੇ ਹੀ ਸਤਿਕਾਰਯੋਗ ਸਾਥੀ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਐਂਡ ਫੋਰੈਸਟ ਡਿਵੈਲਪਮੈਂਟ ਡਿਪਾਰਟਮੈਂਟ ਦੇ ਚੇਅਰਮੈਨ ਪੰਜਾਬ ਮੇਰੇ ਵੀਰ ਰਕੇਸ਼ ਪੁਰੀ ਜੀ,
ਪੰਜਾਬ ਸਰਕਾਰ ਲੋਕਾਂ ਨਾਲ ਕੀਤੇ ਵਾਅਦੇ ਸਾਰੇ ਪੂਰੇ ਕਰੇਗੀ। ਮੁੱਖ ਮੰਤਰੀ ਭਗਵੰਤ ਮਾਨ ਦੀ ਸੋਚ ਸਿਰਫ ਪਹਿਲਾਂ ਸਿਹਤ ਅਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਹਰ ਤਰ੍ਹਾਂ ਦੇ ਸਾਰੇ ਵਾਅਦੇ ਪੂਰੇ ਕੀਤੇ ਜਾਣਗੇ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਹਾਜ਼ਰ ਸਨ। ਮੁੱਦਕੀ ਤੋਂ ਪੱਤਰਕਾਰ ਪ੍ਰੇਮ ਮਨਚੰਦਾ ਦੀ ਵਿਸ਼ੇਸ਼ ਰਿਪੋਰਟ।
ਪ੍ਰਿੰਸੀਪਲ ਸਾਹਿਬ, ਮੈਡਮ, ਸਾਡੀ ਭੈਣ ਚੇਅਰਪਰਸਨ ਐਂਡ ਅੱਜ ਦੇ ਪ੍ਰੋਗਰਾਮ ਦੇ ਸਾਡੇ ਮੰਚ ਸੰਚਾਲਕ ਸਾਡੀ ਭੈਣ ਜੀ, ਸਮੂਹ ਸਟਾਫ ਮੈਂਬਰਸ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਵਰਿੰਦਰ ਸ਼ਰਮਾ ਜੀ, ਪ੍ਰਿੰਸ ਮੁੱਦਕੀ ਜੀ, ਜਗਤਾਰ ਜੀ, ਬੋਬੀ ਬਰਾੜ ਜੀ, ਸਾਰੇ।
ਇਹ ਸਰਕਾਰੀ ਸੀਨੀਅਰ ਸੈਕੰਡਰੀ ਲੜਕੀਆਂ ਮੁੱਦਕੀ ਦੇ ਵਿਖੇ ਜੋ ਪਾਠ ਕਰਾਇਆ ਗਿਆ ਸਕੂਲ ਦੀ ਤਰੱਕੀ ਵਾਸਤੇ, ਵਿਦਿਆਰਥੀਆਂ ਦੀ ਤਰੱਕੀ ਵਾਸਤੇ, ਸ਼ੁਭ ਕਾਮਨਾਵਾਂ, ਬੋਰਡ ਦੇ ਪੇਪਰਾਂ ਵਾਸਤੇ ਬਹੁਤ ਵਧੀਆ ਸਮਾਗਮ ਕਰਾਇਆ ਗਿਆ ਜੀ। ਇਹਦੇ 'ਚ ਪਹਿਲਾਂ ਬੱਚਿਆਂ ਨੇ ਜਿਹੜੀਆਂ ਪੁਜ਼ੀਸ਼ਨਾਂ ਪ੍ਰਾਪਤ ਕੀਤੀਆਂ ਹੋਈਆਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। 90% ਤੋਂ ਵੱਧ ਅੰਕ ਲੈਣ ਵਾਲੇ ਪਲੱਸ 2, 10ਵੀਂ, 8ਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਬੋਰਡ ਪ੍ਰੀਖਿਆ ਦੇ ਵਿੱਚ 80% ਤੋਂ ਉੱਪਰ ਨੰਬਰ ਲੈਣ ਵਾਲੇ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਵੱਖ-ਵੱਖ ਗਤੀਵਿਧੀਆਂ ਜੋ ਬੱਚੇ ਕਰਦੇ ਨੇ, ਜੋ ਵਿਭਾਗ ਵੱਲੋਂ ਹਦਾਇਤਾਂ ਅਨੁਸਾਰ ਕਰਾਈਆਂ ਜਾਂਦੀਆਂ ਨੇ, ਉਹਦੇ 'ਚ ਪੁਜ਼ੀਸ਼ਨਾਂ ਪ੍ਰਾਪਤ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ ਗਿਆ। ਬਹੁਤ ਵਧੀਆ ਪ੍ਰੋਗਰਾਮ ਹੈ। ਹੋਰਨਾਂ ਬੱਚਿਆਂ ਨੂੰ ਇਹੋ ਜਿਹੇ ਪ੍ਰੋਗਰਾਮਾਂ ਤੋਂ ਪ੍ਰੇਰਨਾ ਮਿਲਦੀ ਰਹਿੰਦੀ ਹੈ ਕਿ ਵੱਧ ਚੜ੍ਹ ਕੇ ਮਿਹਨਤ ਕਰੀਏ ਅਤੇ ਪੁਜ਼ੀਸ਼ਨਾਂ ਹਾਸਲ ਕਰੀਏ। ਖੇਡਾਂ ਦੇ ਖੇਤਰ 'ਚ, ਸਾਇੰਸ ਦੇ ਮੇਲੇ ਦੇ ਵਿੱਚ ਭਾਗ ਲੈਣ ਵਾਲੇ ਬੱਚੇ ਵੀ ਅੱਜ ਸਨਮਾਨਿਤ ਹੋਏ। ਸਾਰੇ ਬੱਚਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ।
ਅੱਜ government senior secondary smart school Mudki ਦੇ ਵਿੱਚ ਜਿਹੜਾ ਸਾਡਾ ਗਰਲਸ ਸਕੂਲ ਹੈ, ਇਹਦੇ 'ਚ ਕੁਛ ਟਾਈਮ ਪਹਿਲਾਂ, ਤਕਰੀਬਨ 3-4 ਮਹੀਨੇ ਪਹਿਲਾਂ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਆਏ ਸੀ। ਉਹਨਾਂ ਨੇ ਵਿਜ਼ਿਟ ਕੀਤਾ ਸੀ। ਉਹਨਾਂ ਨੂੰ ਸਕੂਲ ਬਹੁਤ ਅੱਛਾ ਲੱਗਿਆ ਸੀ। ਔਰ ਸਕੂਲ ਦੇ ਵਿੱਚ ਜਦੋਂ ਆਏ ਸੀ ਤੇ ਸਕੂਲ ਸਟਾਫ ਵੱਲੋਂ ਕੁਝ ਡਿਮਾਂਡਸ ਰੱਖੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ ਲਾਇਬ੍ਰੇਰੀ ਦਾ ਸੀਗਾ ਔਰ ਕੁਝ ਰੂਮ ਸੀਗੇ। ਤਾਂ ਉਹਦੇ ਵਾਸਤੇ ਜਿਹੜਾ ਲਾਇਬ੍ਰੇਰੀ ਬਣਾਉਣ ਵਾਸਤੇ 9,65,000 ਰੁਪਏ ਦੀ ਜਿਹੜੀ ਗ੍ਰਾਂਟ ਸੀ, ਉਹ ਸੈਂਕਸ਼ਨ ਹੋਈ ਸੀਗੀ।
ਔਰ ਉਹਦੇ ਵਿੱਚ ਅੱਜ ਬੜੀ ਖੂਬਸੂਰਤ ਇੱਕ ਬਹੁਤ ਵੱਡੀ ਜਿਹੜੀ ਹੈਗੀ ਲਾਇਬਰੇਰੀ ਹੈ, ਜਿਹਦੇ 'ਚ ਬੁੱਕਸ ਵਗੈਰਾ ਸਾਰਾ ਕੁਝ ਪੂਰਾ ਸੈਟਅਪ ਤਿਆਰ ਕਰਕੇ ਅੱਜ ਬੱਚਿਆਂ ਨੂੰ ਸਮਰਪਿਤ ਕੀਤਾ, ਉਹਨਾਂ ਦੇ ਹਵਾਲੇ ਕੀਤਾ। ਅੱਜ ਉਹਦਾ ਉਦਘਾਟਨ ਜਿਹੜਾ ਅੱਜ ਅਸੀਂ ਕੀਤਾ ਹੈ। ਔਰ ਇਹ ਕਾਫੀ ਅੱਛੀ ਬਿਲਡਿੰਗ ਬਣੀ ਹੈ, ਜਿਹਦੇ 'ਚ ਮੈਂ ਬਹੁਤ ਖੁਸ਼ ਹੋਇਆ ਕਿ ਮੈਂ ਵੇਖਿਆ ਜਦੋਂ ਮੈਂ ਬਿਲਡਿੰਗ ਦੇ ਉੱਪਰ ਆ ਰਿਹਾ ਸੀਗਾ ਤਾਂ ਪੌੜੀਆਂ ਦੇ ਵਿੱਚ ਵੀ ਗ੍ਰੇਨਾਈਟ ਪੱਥਰ ਵਗੈਰਾ ਲੱਗਿਆ ਹੋਇਆ ਸੀ। ਔਰ ਜਿਸ ਤਰੀਕੇ ਦੀ ਮੈਂ ਬਿਲਡਿੰਗ ਤਿਆਰ ਕਰਵਾਈ ਗਈ ਹੈ ਮਾਨਯੋਗ ਪ੍ਰਿੰਸੀਪਲ ਸਾਹਿਬ ਔਰ ਸਮੂਹ ਸਟਾਫ ਵੱਲੋਂ, ਉਹਨੂੰ ਵੇਖ ਕੇ ਐਂ ਲੱਗਦਾ ਕਿ ਵੀ ਜਿਵੇਂ ਸਾਡੇ ਇਹ ਇਨਫਰਾਸਟ੍ਰਕਚਰ ਜਿਹੜਾ ਹੁਣ ਬਣਦਾ ਜਾ ਰਿਹਾ, ਇਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿਤੇ ਬਿਹਤਰ ਬਣਦਾ ਜਾ ਰਿਹਾ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਹੇਠ ਪੰਜਾਬ ਸਰਕਾਰ ਜਿਹੜੀ ਹੈਗੀ ਆ, ਸਿਹਤ ਔਰ ਸਿੱਖਿਆ ਨੂੰ ਲੈ ਕੇ ਆਲਰੇਡੀ ਬਹੁਤ ਕੰਮ ਕਰ ਰਹੀ ਹੈ। ਮੈਂ ਧੰਨਵਾਦ ਕਰਦਾ ਮਾਨਯੋਗ ਸੀਐਮ ਸਾਹਿਬ ਦਾ, ਮਾਨਯੋਗ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਦਾ, ਜਿਨ੍ਹਾਂ ਨੇ 9,65,000 ਰੁਪਏ ਦੀ ਜਿਹੜੀ ਗ੍ਰਾਂਟ ਦੇ ਕੇ ਸਾਡੇ ਮੁੱਦਕੀ ਦਾ ਇਹ ਜਿਹੜਾ ਸਕੂਲ ਹੈ, ਇਹਨੂੰ ਜਿਹੜਾ ਕਿ ਸੋਹਣਾ ਹੈਗਾ, ਇਹਨੂੰ ਹੋਰ ਸੋਹਣਾ ਬਣਾਉਣ ਵਾਸਤੇ ਜਿਹੜੀ ਲਾਇਬਰੇਰੀ ਦੀ ਜਿਹੜੀ ਘਾਟ ਸੀ, ਉਹਨੂੰ ਪੂਰਾ ਕੀਤਾ। ਇੱਕ ਜਿਹੜਾ ਕਮਰਾ ਹੈਗਾ, ਉਹਦਾ ਕੰਮ ਉਸਾਰੀ ਅਧੀਨ ਹੈ ਔਰ ਚਾਰ ਕਮਰੇ ਜਿਹੜੇ ਹੈਗੇ ਨੇ ਇੱਥੇ ਬਣਾਉਣ ਵਾਸਤੇ ਡਿਮਾਂਡ ਭੇਜੀ ਗਈ ਹੈ। ਇੱਕ ਉਸਾਰੀ ਅਧੀਨ ਹੈ, ਜਿਹੜੇ ਬਾਕੀ ਦੇ ਰਹਿੰਦੇ ਤਿੰਨ ਕਮਰੇ ਨੇ, ਉਹ ਵੀ ਬੜੀ ਜਲਦ ਜਿਹੜਾ ਹੈਗਾ ਮੈਂ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਸਾਡੇ ਸਿੱਖਿਆ ਮੰਤਰੀ ਜੀ, ਉਹਨਾਂ ਨੂੰ ਮਿਲ ਕੇ ਉਹ ਡਿਮਾਂਡ ਪੂਰੀ ਕਰਾਂਗੇ। ਔਰ ਕਿਉਂਕਿ ਇਹ ਸਾਡਾ ਜਿਹੜਾ ਕਸਬਾ ਮਮਦੋਟ ਹੈ, ਸੌਰੀ, ਮੁੱਦਕੀ ਜਿਹੜਾ ਕਸਬਾ ਹੈ, ਇੱਕ ਸ਼ਹਿਰੀ ਕਸਬਾ ਹੈ ਔਰ ਆਲੇ ਦੁਆਲੇ ਜਿਹੜੇ ਸਾਡੇ ਕਾਫੀ ਪਿੰਡ ਲੱਗਦੇ ਨੇ, ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਸਟੂਡੈਂਟਸ ਪੜ੍ਹਦੇ ਨੇ ਔਰ ਬੜਾ ਵਧੀਆ ਐਟਮੋਸਫੀਅਰ ਹੈ, ਬੜਾ ਵਧੀਆ ਇੱਥੇ ਸਾਡੇ ਸਟਾਫ ਮੈਂਬਰਸ ਬੜੇ ਮਿਹਨਤੀ ਨੇ, ਸਾਡੇ ਪ੍ਰਿੰਸੀਪਲ ਸਾਹਿਬ, ਸਾਡਾ ਸਮੂਹ ਸਟਾਫ ਔਰ ਉਹਨਾਂ ਦੀ ਮਿਹਨਤ ਸਦਕਾ ਜਿਹੜਾ ਇਸ ਸਕੂਲ ਦਾ ਰਿਜ਼ਲਟ ਹੈ, ਉਹ 100% ਆਉਂਦਾ ਹੈ। ਮੈਂ ਅੱਜ ਪ੍ਰਿੰਸੀਪਲ ਸਾਹਿਬ ਨੂੰ, ਸਮੂਹ ਸਟਾਫ ਮੈਂਬਰਸ ਨੂੰ ਔਰ ਸਾਡੀ ਆਮ ਆਦਮੀ ਪਾਰਟੀ ਦੀ ਜਿੰਨੀ ਸਮੁੱਚੀ ਟੀਮ ਹੈ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ, ਮੈਂ ਧੰਨਵਾਦ ਵੀ ਕਰਦਾ।
ਸਰ, ਹੁਣ ਤੱਕ ਕਿੰਨੇ ਬੈਗ ਵੰਡੇ ਗਏ ਬੱਚਿਆਂ ਨੂੰ?
ਇਹ ਇੱਕ ਐਨਐਸਐਫ ਜਿਹੜੀ ਇੱਕ ਸਕੀਮ ਹੈਗੀ ਹੈ, ਉਹਦੇ ਅਧੀਨ 68 ਜਿਹੜੇ ਬੱਚੇ ਨੇ, ਉਹਨਾਂ ਦੇ ਸਕਿੱਲ ਨੂੰ, ਜਿਹੜੇ ਉਹਨਾਂ ਦੇ ਸਕਿੱਲਸ ਹੈਗੇ ਨੇ, ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਔਰ ਆਪਦੇ ਸਕਿੱਲਸ ਨੂੰ ਪ੍ਰੋਪਰ ਯੂਟਿਲਾਈਜ਼ ਕਰਦੇ ਹੋਏ ਇਹ ਜਿਹੜੇ ਰੋਜ਼ਗਾਰ ਦੇ ਖੇਤਰ ਦੇ ਵਿੱਚ ਇਹ ਬੱਚੇ ਹੁਨਰਮੰਦ ਹੋ ਸਕਣ ਔਰ ਅੱਗੇ ਆਪਣੇ ਹੁਨਰ ਨੂੰ ਇਸਤੇਮਾਲ ਕਰਦੇ ਹੋਏ ਰੋਜ਼ਗਾਰ ਵਾਲੇ ਪਾਸੇ ਤੁਰ ਸਕਣ, ਉਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਕਿੱਟਾਂ ਨੇ, ਸਪੈਸ਼ਲ ਕਿੱਟਸ ਹੈ, ਉਹ ਵੰਡੀਆਂ ਗਈਆਂ ਨੇ, ਜਿਹਦੇ 'ਚ 68 ਬੱਚਿਆਂ ਨੂੰ ਜਿਹੜੀ ਕਿੱਟਸ ਵੰਡੀ ਗਈਆਂ, ਜਿਨ੍ਹਾਂ ਦੇ ਵਿੱਚ ਸਾਡੇ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਦੀਆਂ ਜਿਹੜੀਆਂ ਸਾਡੀ ਸਟੂਡੈਂਟਸ ਨੇ, ਬੱਚੀਆਂ ਨੇ, ਉਹ 12ਵੀਂ ਕਲਾਸ ਕਰਨ ਤੋਂ ਬਾਅਦ ਜਦੋਂ ਜੇ, ਕਿਉਂਕਿ ਹੁਣ ਉਹਨਾਂ ਨੇ ਅੱਗੇ ਕਾਲਜੀਏਟ ਹੋਣਾ, ਕਾਲਜ ਦੇ ਵਿੱਚ ਪੜ੍ਹਨਾ ਹੈ, ਹਾਈ ਐਜੂਕੇਸ਼ਨ ਲਈ ਉਹਨਾਂ ਨੇ ਬੱਚਿਆਂ ਨੇ ਬਾਹਰ ਜਾਣਾ ਹੈ। ਸੋ ਇਹ ਬੱਚੇ ਆਪਣੇ ਆਪ ਨੂੰ ਇੱਕ ਆਤਮ ਨਿਰਭਰ ਹੋ ਸਕਣ, ਆਪਦੇ ਸਕਿੱਲ ਨੂੰ ਪ੍ਰੋਪਰ ਯੂਟਿਲਾਈਜ਼ ਕਰਕੇ ਆਪਣੇ ਸਵੈ ਰੋਜ਼ਗਾਰ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਹੋ ਕੇ ਆਪਣੀ ਪੜ੍ਹਾਈ ਦਾ ਖਰਚਾ ਖੁਦ ਕਰ ਸਕਣ। ਵੈਸੇ ਤਾਂ ਸਰਕਾਰ ਕਰ ਹੀ ਰਹੀ ਹੈ, ਲੇਕਿਨ ਬੱਚਿਆਂ ਨੂੰ ਆਪਦੇ ਪੈਰਾਂ ਤੇ ਖੜ੍ਹੇ ਹੋਣ ਦਾ ਇੱਕ ਬਹੁਤ ਵਧੀਆ ਜਿਹੜਾ ਮੌਕਾ ਹੈ। ਇਹ ਮੈਂ ਸਮਝਦਾ ਕਿ ਮਾਨਯੋਗ ਪੰਜਾਬ ਸਰਕਾਰ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਕੀਤਾ ਗਿਆ। ਮੈਂ ਬੱਚਿਆਂ ਨੂੰ ਸ਼ੁਭਕਾਮਨਾਵਾਂ ਦਿੰਦਾ।